ਵੱਡੇ ਲੈਵਲ ਤੇ ਭੁਗਤਣਾ ਪਏਗਾ, ਉਹ ਇਹ ਦੁਨੀਆ ਦੇਖੇਗੀ।
ਬਾਬਾ ਜੀ, ਹਰ ਇੱਕ ਧਰਮ ਦੇ ਆਪਣੇ
ਜਾਣਦਾ ਕੋਈ ਨਹੀਂ ਬਾਬੇ ਨੂੰ, ਕਹਿੰਦੇ ਜਾਣਦਾ ਕੋਈ ਨਹੀਂ ਆ।
ਕਹਿੰਦੇ ਜੀ ਇਸ ਦਾ ਮਤਲਬ ਹੀ ਹੋਰ ਹੈ ਜੀ, ਜਿਹੜੀ ਕਾਲਜ ਦੀ ਡਿਗਰੀ, ਉਹਦਾ ਮਤਲਬ ਹੀ ਹੋਰ ਹੈ।
ਹਾਂਜੀ, ਆ ਜਾਓ।
ਬਾਅਦ ਚ।
ਹਾਂਜੀ, ਹੁਣ ਮੈਂ ਕਹਿੰਦਾ ਵੀ ਖਾਲਸਾ ਦਾ ਮਤਲਬ ਹੋਰ ਹੈ। ਮੈਂ ਖਾਲਸਾ ਰਾਜ ਕਹਿ ਦਿੰਦਾ, ਮੈਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਕਹਿ ਦਿੰਦਾ, ਕੀ ਪ੍ਰਸ਼ਾਸਨ ਮੈਨੂੰ ਜਾਣ ਦੇਗਾ? ਕੀ ਅੰਮ੍ਰਿਤਪਾਲ ਨੂੰ ਜਾਣ ਦਿੱਤਾ ਹੈ? ਤੁਸੀਂ ਪਰਿਭਾਸ਼ਾ ਨਹੀਂ ਚੇਂਜ ਕਰ ਸਕਦੇ। ਇਹਨਾਂ ਤੇ ਗੌਡ ਦੀ ਪਰਿਭਾਸ਼ਾ ਵਾਹਿਗੁਰੂ ਕਰਤੀ ਹੈ, ਲਾਰਡ ਦੀ ਪਰਿਭਾਸ਼ਾ ਅਕਾਲ ਪੁਰਖ ਕਰਤੀ ਹੈ, ਇਹਦੀ ਪਰਿਭਾਸ਼ਾ ਕੋਈ ਵੀ ਕਰ ਦੇਣਗੇ। ਕੀ ਇਹ ਜਿਹੜੀ ਕਰੂਸੇਡ ਹੈ, ਇਹਨੂੰ ਹਿਸਟਰੀ ਚੇਂਜ ਕੀਤਾ ਜਾ ਸਕਦਾ ਹੈ? ਕੀ ਇਹਦੇ ਨਾਂ ਥੱਲੇ 30 35 ਲੱਖ ਬੰਦਾ ਜਿਹੜਾ ਮਰਿਆ ਉਹ ਜ਼ਿੰਦਾ ਕੀਤਾ ਜਾ ਸਕਦਾ ਹੈ? ਕੀ ਹਿਸਟਰੀ ਰੀਰਾਈਟ ਕੀਤੀ ਜਾ ਸਕਦੀ, ਰਿਵਰਸ ਕੀਤੀ ਜਾ ਸਕਦੀ ਹੈ? ਜੇ ਸਭ ਕੁਝ ਰਿਵਰਸ ਹੋ ਸਕਦਾ ਹੈ ਤੇ ਇਹਦਾ ਮਤਲਬ ਚੇਂਜ ਕਰ ਦਿਓ। ਇਹ ਹੁਣ ਕੱਲ੍ਹ ਦਾ 8 ਘੰਟੇ ਹੋਏ ਗੋਡਿਆਂ ਤੇ ਲਿਆਂਦਾ ਆਪਾਂ ਇਹਨੂੰ ਇੱਕ ਹਫ਼ਤੇ ਦੇ ਵਿੱਚ, ਜਿਹਨੂੰ ਕਹਿੰਦੇ ਬੜਾ ਖੱਬੀ ਖਾਨ ਹੈ, ਗੋਡਿਆਂ ਤੇ ਲਿਆਤਾ ਨੂੰ। ਸਿਰਫ ਇਹ ਮੈਨੂੰ ਇੱਕ ਹਫ਼ਤਾ ਆਇਆ ਇਹਨੂੰ ਹੋਇਆ ਵਾ, ਤੁਸੀਂ ਮੇਰਾ ਮਹੀਨਾ ਹੋ ਲੈਣ ਦਿਓ, ਫਿਰ ਦੇਖੋ ਕਿੱਥੇ ਹੁੰਦਾ ਬੰਦਾ ਇਹ।
ਬਾਬਾ ਜੀ, ਹਰ ਇੱਕ ਧਰਮ ਦੇ ਆਪਣੇ ਰੀਤੀ ਰਿਵਾਜ ਹੁੰਦੇ ਆ, ਪਰ ਉਸ ਰੀਤੀ ਰਿਵਾਜਾਂ ਨੂੰ ਮਾੜਾ ਕਹਿਣਾ, ਗਲਤ ਸ਼ਬਦ ਬੋਲਣੇ, ਉਹਦੇ ਨੂੰ ਲੈ ਕੇ।
ਮੈਂ ਇਹੀ ਕਹਿੰਦਾ ਕਿ ਭਾਰਤ ਵਿੱਚ ਪ੍ਰੈਕਟਿਸ ਬੈਨ ਹੋਣੀ ਚਾਹੀਦੀ ਹੈ। ਇੱਥੇ ਸਾਡੇ ਸਾਰੇ ਤਿਉਹਾਰ ਸਾਂਝੇ ਨੇ, ਜਿਹੜੇ ਭਾਰਤ ਦੇ ਜਨਮੇ ਧਰਮ ਨੇ। ਅਸੀਂ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਹਾਂ, ਸਾਂਝੀਵਾਲਤਾ ਨਾਲ ਚੱਲਦੇ ਹਾਂ। ਨਾ ਸਾਡੇ ਲੰਗਰ ਖਾਣ, ਨਾ ਸਾਡੇ ਗੁਰੂ ਘਰਾਂ ਜਾਣ, ਉੱਤੋਂ ਸਾਨੂੰ ਸ਼ੈਤਾਨ ਕਹਿਣ ਤੇ ਆਪਣੀ ਹੀ ਕਮਿਊਨਿਟੀ ਵਾਸਤੇ ਸਕੂਲ ਬਣਾਉਣ, ਆਪਣੀ ਹੀ ਕਮਿਊਨਿਟੀ ਵਾਸਤੇ ਹਸਪੀਟਲ ਬਣਾਉਣ, ਫਿਰ ਫਰਾਡ ਕਰਨ, ਪਾਖੰਡ ਕਰਨ। ਇਹਨਾਂ ਨੂੰ ਇਹਨੇ ਬੀਬੇ ਪੁੱਤ ਕਿਉਂ ਬਣਾ ਕੇ ਰੱਖਿਆ ਗਿਆ? ਇਹਨਾਂ ਤੇ ਕਾਰਵਾਈ ਕਿਉਂ? ਇਹ ਐਂਟੀ ਨੈਸ਼ਨਲ ਲੋਕ ਨੇ, ਇਹ ਗੈਰ ਸੰਵਿਧਾਨਿਕ ਲੋਕ ਨੇ। ਇਹਨਾਂ ਉੱਤੇ ਜਿਹੜੀ ਮੁਜਰਮਾਂ ਤੇ ਕਾਰਵਾਈ ਹੁੰਦੀ ਹੈ, ਅੱਤਵਾਦੀਆਂ ਤੇ ਕਾਰਵਾਈ ਹੁੰਦੀ ਹੈ, ਇਹਨਾਂ ਤੇ ਹੋਣੀ ਚਾਹੀਦੀ ਹੈ।
ਕਹਿੰਦੇ ਅਸੀਂ ਧਰਮ ਨਹੀਂ ਬਦਲਦੇ, ਆਪਣੀ ਲੋੜ ਨੂੰ ਆਉਂਦੇ ਨੇ ਸਾਰੇ ਆਪਣੇ
ਉਹ ਕਹਿੰਦੇ ਆਪਣੀ ਲੋੜ ਨੂੰ ਆਉਂਦੇ ਸਾਡੇ ਸਕੂਲਾਂ 'ਚ,
ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਬਦਲਾ ਰਹੇ।
ਨਹੀਂ, ਡਰਾਵੇ ਦੀ ਗੱਲ ਹੀ ਨਹੀਂ ਹੈ, ਪਰ ਜਿਹੜਾ ਡਰਾਮਾ ਪਖੰਡ ਚੱਲਦਾ ਪਿਆ ਹੈ, ਉਹਦੇ ਤੇ ਲੋਕ ਪ੍ਰਭਾਵਿਤ ਹੋ ਰਹੇ ਨੇ ਝੂਠ ਤੋਂ, ਜਿਹੜੇ ਭੋਲੇ ਭਾਲੇ ਲੋਕ ਜਿਹਨਾਂ ਨੂੰ ਕੁਝ ਨਹੀਂ ਪਤਾ। ਸਿੱਧਾ ਤੁਸੀਂ ਬਾਈਬਲ ਤੇ ਆਓ, ਗਿਆਨ ਦੀ ਗੱਲ ਕਰੋ, ਮੈਂ ਦੇਖਦਾ ਕਿੰਨੇ ਲੋਕ ਤੁਹਾਡੇ ਕੋਲ ਆਉਂਦੇ ਨੇ।
ਵਿਦੇਸ਼ ਦੇ ਵਿੱਚ ਰਹੇ ਹੋ ਤੁਸੀਂ, ਉੱਥੇ ਵੀ ਇਸ ਤਰ੍ਹਾਂ ਹੀ ਚੱਲਦਾ ਪਿਆ?
ਨਾ ਜੀ ਨਾ, ਸਾਡੇ ਉੱਥੇ ਮੈਂ ਖੁਦ ਚਰਚਾਂ 'ਚ ਜਾਂਦਾ, ਮੈਂ ਖੁਦ ਆਰਟੀਕਲ ਲਿਖਦਾ, ਮੇਰੇ ਦੋ ਆਰਟੀਕਲ ਚੱਲਦੇ ਨੇ। ਮੈਂ ਅੱਗੇ ਵੀ ਦੱਸਿਆ ਸੀਗਾ ਕਿ the Word of Heaven and the Garden of Eden, ਮੈਂ ਖੁਦ ਪੜ੍ਹਾ ਰਿਹਾ ਬਾਈਬਲ। ਇਹਨਾਂ ਨੂੰ ਕਿਹਾ ਸੀਗਾ, ਇਹਨਾਂ ਨੂੰ ਕਿਹਾ ਸੀ ਵੀ ਨਹੀਂ ਤੁਸੀਂ ਅੱਗੇ ਆਓਗੇ ਤੇ ਬਾਈਬਲ ਮੈਂ ਪੜ੍ਹਾਵਾਂਗਾ, ਬਾਈਬਲ ਹੁੰਦੀ ਕੀ ਹੈ। ਇਹਨਾਂ ਕੋਲ ਬਾਈਬਲ ਨਹੀਂ ਹੈਗੀ, ਇਹ ਝੂਠ ਬੋਲਦੇ ਆ।
ਭੜਕਾਊ ਹੋਏ ਆ ਤੇ ਕਾਫੀ ਦੇਰ ਤੇ ਪਹਿਲਾਂ ਦੇ ਚੱਲ ਰਹੇ, ਪਰ ਹੁਣ ਕਿਉਂ ਲੋੜ ਪਈ ਇਹਨਾਂ ਨੂੰ?
ਲੋੜ ਇਸ ਕਰਕੇ ਪਈ ਕਿ ਪਹਿਲਾਂ ਕੋਈ ਇੱਕ ਉੱਠਦਾ, ਇਹ ਉੱਤੇ ਪਰਚੇ ਕਰਾਉਂਦੇ ਆ, ਕੋਈ ਉਹਦੇ ਮਗਰ ਨਹੀਂ ਆਉਂਦਾ, ਉਹ ਬਹਿ ਜਾਂਦਾ। ਦੂਸਰਾ ਉੱਠਦਾ, ਕੋਈ ਆਵਾਜ਼ ਚੁੱਕਦਾ, ਕੋਈ ਉਹਦੇ ਮਗਰ ਨਹੀਂ ਆਉਂਦਾ, ਉਹ ਵਿਚਾਰਾ ਘਰੇ ਬਹਿ ਜਾਂਦਾ। ਹੁਣ ਮੈਂ ਖੁਦ ਆ ਗਿਆ ਵੀ ਹੁਣ ਜਿੰਨੇ ਤੁਸੀਂ ਪਰਚੇ, ਜਿੰਨਾ ਤੁਸੀਂ ਜ਼ੋਰ ਲਾਉਣਾ ਲਾ ਕੇ ਦੇਖ ਲਓ।
ਉਹ ਵੀ ਤੁਹਾਡੇ ਬਿਆਨਬਾਜ਼ੀਆਂ ਦੇ ਉਲਟ ਜਿਹੜੇ ਨੇ ਮੈਮੋਰੰਡਮ ਦੇ ਰਹੇ ਨੇ ਕਿ ਪਰਚਾ ਹੋਣਾ ਚਾਹੀਦਾ।
ਉਹ ਉਹ ਜਿੰਨੇ ਪਰਚੇ ਨੇ, ਉਹ ਸਾਰੇ ਝੂਠੇ ਨੇ। ਉਹ 'ਚੋਂ ਇੱਕ ਵੀ ਸਹੀ ਸਾਬਤ ਨਹੀਂ ਹੋਣਾ। ਨਾ ਤੇ ਮੈਂ ਮਜ਼ਹਬੀ ਚਮਾਰਾਂ ਨੂੰ ਕੁਛ ਆਖਿਆ, ਨਾ ਤੇ ਮੈਂ ਬਾਈਬਲ ਨੂੰ ਕੁਛ ਆਖਿਆ, ਨਾ ਜੀਸਸ ਨੂੰ ਕੁਛ ਆਖਿਆ, ਮੈਂ ਇੱਕ ਪਖੰਡੀ ਨੂੰ ਕੁਛ ਆਖਿਆ ਨਾ। ਪਰ ਜਿਹੜੇ ਪਰਚੇ ਮੈਂ ਕਰਾਵਾਂਗਾ ਨਾ ਇਹਨਾਂ ਤੇ, ਉਹ ਸੱਚੇ ਹੋਣਗੇ। ਉਹਨਾਂ ਨੂੰ ਕੋਰਟ 'ਚ ਸਾਬਤ ਕਰਨਾ ਪੈਣਾ ਵੀ ਅਸੀਂ ਕੰਮ ਨਹੀਂ ਕੀਤੇ। ਸਾਰੇ ਸਬੂਤ ਸਾਡੇ ਕੋਲ ਪਏ ਨੇ। ਯੂਨਾਈਟਿਡ ਸਿੱਖ ਫੈਡਰੇਸ਼ਨ ਦੇ ਜਿਹੜੇ ਵਿਦਿਆਰਥੀ ਨੇ ਜਿਹੜੇ, ਉਹ ਵੀ ਸਾਡੇ ਨਾਲ ਨੇ ਸਾਰੇ, ਤੇ ਇਹ ਬੜੇ ਵੱਡੇ ਲੈਵਲ ਤੇ ਕੰਮ ਹੋਣ ਜਾ ਰਿਹਾ ਹੈ।
ਫੰਡਿੰਗ ਆਉਂਦੀ ਹੈ ਜੀ ਤੁਹਾਡੇ ਫੰਡਿੰਗ ਆਉਂਦੀ
ਉਹ ਮੈਂ ਤੇ ਖੁਦ ਬਾਹਰੋਂ ਆਇਆ, ਫੰਡਿੰਗ ਮੈਨੂੰ ਬਾਹਰੋਂ ਕੀ ਆਣੀ ਹੈ।
ਚਲੋ।
ਸੀ ਤੇ ਪ੍ਰਸ਼ਾਸਨ ਨੇ ਸਾਨੂੰ ਇੱਕ ਮਾਫੀਨਾਮਾ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਨਾ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ, ਨਾ ਇਹ ਆਪਣੀਆਂ ਆਦਤਾਂ ਤੋਂ ਹਟੇ। ਹੁਣ ਇੱਥੇ ਜਦੋਂ ਸਾਰੀ ਗੱਲਬਾਤ ਚੱਲ ਰਹੀ ਹੈ, ਇਹਦੇ ਵਿੱਚ ਨਾ ਮੈਂ ਇੱਕ ਛੋਟੀ ਜਿਹੀ ਚੀਜ਼ ਐਡ ਕਰਨੀ ਚਾਹਾਂਗਾ। ਕਰੂਸੇਡ ਦੀ ਹਿਸਟਰੀ ਦੇ ਵਿੱਚੋਂ ਇੱਕ ਟੌਪਿਕ ਆ, ਇੱਕ ਕੈਰਨ ਆਰਮਸਟਰੋਂਗ ਦੀ ਕਿਤਾਬ ਆ ਹੋਲੀ ਵਾਰ, ਉਹ ਐਂਕਰ ਬੁੱਕਸ ਦੀ ਪਬਲੀਕੇਸ਼ਨ ਆ। ਉਹਦੇ ਪੇਜ ਨੰਬਰ 3 ਤੇ ਲਿਖਿਆ ਹੋਇਆ ਹੈ ਕਿ ਕਰੂਸੇਡ ਜਿਹੜੀ ਆ, ਉਹਦੇ ਵਿੱਚ ਜਿਹੜਾ ਪੋਪ ਅਰਬਨ 2, ਜਿਹਨੇ ਸਭ ਤੋਂ ਪਹਿਲਾਂ 27 ਨਵੰਬਰ 1095 ਦੇ ਵਿੱਚ ਕਰੂਸੇਡ ਦੀ ਕਾਲ ਦਿੱਤੀ, ਉਹਨੇ ਮੁਸਲਮਾਨਾਂ ਵਾਸਤੇ ਇੱਕ ਵਰਡ ਯੂਜ਼ ਕੀਤਾ ਸੀਗਾ, "A cursed race alienated by God, which not entrusted in God, killing those godless monsters was a holy act." ਉਹਦੇ ਭਾਵ ਇਹ ਹੈ ਕਿ ਜਿਹੜੇ ਮੁਸਲਮਾਨ ਨੇ, ਉਹਨਾਂ ਨੂੰ ਪਰਮੇਸ਼ਰ ਨੇ ਦੁਰਕਾਰਿਆ ਹੋਇਆ ਔਰ ਉਹਨਾਂ ਨੂੰ ਮਾਰਨਾ ਜਿਹੜਾ ਪੁੰਨ ਦਾ ਕੰਮ ਆ। ਇਹਦੇ ਵਿੱਚ ਇੱਕ ਹੋਰ ਪੁਆਇੰਟ ਹੈ ਕਿ ਜਦੋਂ ਮਾਰਾ ਜਿਹੜਾ ਇਹਦਾ ਸੀਰੀਆ ਦਾ ਇੱਕ ਸ਼ਹਿਰ ਆ, ਉਹਦੇ ਉੱਤੇ ਜਦੋਂ ਕਰੂਸੇਡ ਦੇ ਦੌਰਾਨ ਵਾਰ ਹੋਈ ਤੇ ਇਹਨਾਂ ਨੂੰ ਐਂ ਲੱਗਾ, ਜਿਹੜੇ ਕਰੂਸੇਡ ਦੇ ਸੋ ਕਾਲਡ ਵਾਰੀਅਰ ਸੀਗੇ, ਕਿ ਇਹਨਾਂ ਨੇ ਜਿਹੜੇ ਸੋਲਜਰ ਨੇ ਰਹਿਣ ਵਾਲੇ, ਉਹਨਾਂ ਨੇ ਸੋਨਾ ਖਾ ਲਿਆ, ਉਹਨਾਂ ਦੇ ਪੇਟ ਚਾਕ ਕੀਤੇ ਗਏ ਔਰ ਜਿਹੜੇ ਬੰਦੇ ਨਹੀਂ ਕਤਲ ਕੀਤੇ ਗਏ, ਉਹਨਾਂ ਨੂੰ ਗੁਲਾਮ ਬਣਾ ਕੇ ਵੇਚਿਆ ਗਿਆ। ਇਹ ਜਿਹੜੇ ਕਹਿ ਰਹੇ ਆ ਕਿ ਕਰੂਸੇਡ ਦਾ ਮਤਲਬ ਆਹ ਨਹੀਂ ਹੈ, ਆਹ ਨਹੀਂ ਹੈ, ਆਪਾਂ ਸਾਰੇ ਵੀਰ ਬੈਠੇ ਆ, ਕਿਸੇ ਨੇ ਥੋੜਾ ਪੜਿਆ, ਕੋਈ ਬਹੁਤਾ ਪੜਿਆ। ਜਿਹੜਾ ਇਤਿਹਾਸ ਆ, ਇਤਿਹਾਸ ਲੂਣ ਮਿਰਚ ਜਾਂ ਸਵਾਦ ਨਹੀਂ ਹੁੰਦਾ, ਇਤਿਹਾਸ ਇਤਿਹਾਸ ਹੁੰਦਾ, ਕਿਸੇ ਨੂੰ ਚੰਗਾ ਲੱਗੇ ਜਾਂ ਮਾੜਾ ਲੱਗੇ। ਜਿਹੜੀ ਕਰੂਸੇਡ ਵਾਰ ਆ, ਵਾਰ ਫੋਰ ਹੋਲੀ ਲੈਂਡ ਆ, ਪਹਿਲਾਂ ਤੇ ਸਾਨੂੰ ਇਹ ਦੱਸਣ ਵੀ ਇੱਥੇ ਇਹਨਾਂ ਦਾ ਕਿਹੜਾ ਹੋਲੀ ਲੈਂਡ ਆ ਜਿਹਦੇ ਵਾਸਤੇ ਕਰੂਸੇਡ ਦੀ ਜਿਹੜੀ ਆ ਕਾਲ ਆ ਜਿਹੜੀ ਬਾਰ-ਬਾਰ ਦੇ ਰਹੇ ਆ। ਉਸ ਤੋਂ ਇਲਾਵਾ ਤੁਸੀਂ ਜੇ ਮੈਂ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਥੋੜਾ ਜਿਹਾ ਪਿੰਡਾਂ 'ਚ ਜਾ ਕੇ ਮਿਹਨਤ ਕਰੋ, ਤੁਹਾਨੂੰ ਪਤਾ ਲੱਗੇਗਾ ਵੀ ਕਿੱਦਾਂ ਭਾਈਚਾਰੇ ਦੇ ਅੰਦਰ ਇਹ ਜ਼ਹਿਰ ਘੋਲ ਰਹੇ ਆ ਕਿ ਜੇ ਕੋਈ ਹਿੰਦੂ ਆ, ਜੇ ਕੋਈ ਸਿੱਖ ਆ, ਉਹਦੇ ਕੋਲੋਂ ਤੁਸੀਂ ਕੁਝ ਖਾਣਾ ਨਹੀਂ, ਕੁਝ ਪੀਣਾ ਨਹੀਂ, ਗੁਰੂ ਸਾਹਿਬਾਨ ਨੂੰ, ਦੇਵੀ ਦੇਵਤਿਆਂ ਨੂੰ ਮਾੜਾ ਬੋਲਣਾ, ਸ਼ੈਤਾਨ ਬੋਲਣਾ। ਇੱਕ ਇਹਨਾਂ ਦਾ ਇੱਕ ਪਾਸਟਰ ਹੀ ਸੀਗਾ, ਉਹਨੇ ਕੁਝ ਸਾਲ ਪਹਿਲਾਂ ਤਰਨਤਾਰਨ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ੈਤਾਨ ਕਿਹਾ ਸੀਗਾ। ਉਹਦਾ ਇੱਕ ਮਾਫੀਨਾਮਾ ਵੇ। ਇੱਕ ਹਰਸਾ ਛੀਨਾ ਪਿੰਡ ਅੰਮ੍ਰਿਤਸਰ ਦੇ ਵਿੱਚ, ਉੱਥੇ ਇੱਕ ਸਰਕਾਰੀ ਸਕੂਲ ਦੇ ਵਿੱਚ ਇੱਕ ਟੀਚਰ ਸੀਗੀ ਰਿਚਾ, ਜਿਹਦੇ ਵੱਲੋਂ ਇੱਕ ਬਾਣਾਧਾਰੀ ਬੱਚੇ ਨੂੰ ਕੜਾ ਪਾਉਣ ਤੋਂ, ਕਕਾਰ ਪਾਉਣ ਤੋਂ ਮਨਾ ਕੀਤਾ ਗਿਆ। ਜਦੋਂ ਉਹਦਾ ਇਤਰਾਜ਼ ਕੀਤਾ ਗਿਆ ਨਾ, ਮਾਫੀ ਮੰਗੀ। ਇੱਕ ਸਾਨੂੰ ਦੁੱਖ ਇਹ ਹੈ ਕਿ ਜਿਹੜੇ ਇਹਨਾਂ ਦੇ ਮੇਨ ਲਾਈਨ ਚਰਚਿਸ ਇਸ ਵਰਡ ਨੂੰ, ਇਹ ਜੋ ਗੰਦ ਘੋਲ ਰਹੇ ਆ, ਉਹਦੇ ਬਾਰੇ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਮੀਟਿੰਗ ਕੀਤੀ ਗਈ ਦੋ ਤਿੰਨ ਵਾਰੀ। ਜਿਹੜੇ ਮੇਨ ਲਾਈਨ ਚਰਚਿਸ ਉਹ ਆਏ, ਉਹ ਸਹਿਮਤ ਵੀ ਹੋਏ ਵੀ ਤੁਸੀਂ ਜੋ ਸਹੀ ਕਹਿ ਰਹੇ ਜੀ, ਪਰ ਕੋਈ ਵੀ ਨਾ ਤੇ ਇਹਨਾਂ ਤੇ ਲਗਾਮ ਕੱਸਦਾ, ਨਾ ਇਹਨਾਂ ਦੇ ਖਿਲਾਫ ਜਿਹੜਾ ਵਾ ਉਹ ਕੋਈ ਕੰਪਲੇਂਟ ਦਿੰਦਾ।
ਕਾਰਨ ਕੀ ਸਮਝਦੇ ਜੀ? ਪਹਿਲਾਂ ਵੀ ਤੁਸੀਂ ਮੰਗ ਪੱਤਰ ਪ੍ਰਸ਼ਾਸਨ ਨੂੰ ਆਪੇ ਕਿਹਾ ਵੀ ਦਿੱਤੇ ਆ, ਹੁਣ ਵੀ ਦਿੱਤਾ, ਤੁਹਾਨੂੰ ਲੱਗਦਾ ਪ੍ਰਸ਼ਾਸਨ ਹੁਣ ਸੁਣੇਗਾ ਤੁਹਾਡੀ?
ਹਾਂਜੀ, ਦਿੱਤਾ ਜੀ। ਭਾਜੀ, ਪ੍ਰਸ਼ਾਸਨ ਸੁਣੇ ਨਾ ਸੁਣੇ, ਪਰ ਅਸੀਂ ਹੁਣ ਸਿਰ ਤੇ ਪੱਗ ਬੰਨੀਏ, ਕੋਈ ਘਰ ਆ ਕੇ ਸਾਡੇ ਸਿਰ ਦੇ ਗੱਲ ਨੂੰ।